ਲਗਾਤਾਰ ਜਿਹੜੀ ਕਿ ਬਾਰਿਸ਼ ਹੋ ਰਹੀ ਹੈ, ਇਸ ਦੇ ਚਲਦੇ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਦੂਜੇ ਪਾਸੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਬਹੁਤ ਜ਼ਿਆਦਾ ਭਾਰੀ ਬਾਰਿਸ਼ ਹੋ ਰਹੀ ਹੈ, ਜਿਸ ਕਰਕੇ ਪਹਾੜੀ ਇਲਾਕਿਆਂ ਦਾ ਜਿਹੜਾ ਮਾਹੌਲ ਆ ਉਹ ਕਾਫੀ ਖਤਰਨਾਕ ਬਣਿਆ ਹੋਇਆ। ਦੂਜੇ ਪਾਸੇ ਪਾਣੀ ਦਾ ਪੱਧਰ ਹੁਣ ਇੱਧਰ ਦਰਿਆਵਾਂ ਦੇ ਵਿੱਚ ਵੀ ਜਿਹੜਾ ਕਿ ਉਹ ਵਧਣ ਲੱਗਿਆ। ਜੇਕਰ ਗੱਲ ਕੀਤੀ ਜਾਵੇ ਸਤਲੁਜ ਦਰਿਆ ਦੀ, ਤਾਂ ਸਤਲੁਜ ਦਰਿਆ ਦਾ ਪਾਣੀ ਇੰਨਾ ਕੁ ਜ਼ਿਆਦਾ ਵਧ ਗਿਆ ਕਿ ਲੋਕਾਂ ਲਈ ਖਤਰੇ ਦੀ ਘੰਟੀ ਜਿਹੜੀ ਕਿ ਵੱਜਦੀ ਹੋਈ ਨਜ਼ਰ ਆ ਰਹੀ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਸਤਲੁਜ ਦਰਿਆ ਦੀ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਹਾੜੀ ਇਲਾਕਿਆਂ ਦੇ ਵਿੱਚ ਪਾਣੀ ਦਾ ਪੱਧਰ ਵਧਿਆ। ਲਗਾਤਾਰ ਮੀਂਹ ਪੈਣ ਦੇ ਕਰਕੇ ਜਿਹੜਾ ਕਿ ਪਾਣੀ ਪਹਾੜੀ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ, ਜਿਸ ਤੋਂ ਬਾਅਦ ਹੁਣ ਦਰਿਆਵਾਂ ਦੇ ਵਿੱਚ ਵੀ ਪਾਣੀ ਦਾ ਪੱਧਰ ਵਧਣਾ ਸ਼ੁਰੂ ਹੋ ਗਿਆ, ਕਿਉਂਕਿ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਲੋਕ ਗਰਮੀ ਤੋਂ ਰਾਹਤ ਪਾਉਣ ਦੇ ਵਾਸਤੇ ਨਦੀਆਂ, ਨਹਿਰਾਂ ਜਾਂ ਫਿਰ ਦਰਿਆਵਾਂ ਦੇ ਵਿੱਚ ਡੁਬਕੀਆਂ ਲਾਉਂਦੇ ਹੋਏ ਨਜ਼ਰ ਆਉਂਦੇ ਨੇ। ਤਾਂ ਹੁਣ ਥੋੜਾ ਸੁਚੇਤ ਹੋ ਕੇ ਰਹੋ, ਕਿਉਂਕਿ ਪਹਿਲਾਂ ਹੀ ਪਾਣੀ ਦਾ ਵਹਾਅ ਨਦੀਆਂ ਦੇ ਵਿੱਚ, ਸਤਲੁਜ ਦਰਿਆਵਾਂ ਦੇ ਵਿੱਚ ਤੇ ਹੋਰ ਦਰਿਆਵਾਂ ਦੇ ਵਿੱਚ ਜਿਹੜਾ ਕਿ ਵਹਾਅ ਪਾਣੀ ਦਾ ਲਗਾਤਾਰ ਤੇਜ਼ ਹੋ ਰਿਹਾ। ਇਸ ਕਰਕੇ ਤੁਸੀਂ ਕੋਈ ਵੀ ਅਜਿਹੀ ਗਲਤੀ ਨਾ ਕਰਿਓ ਕਿ ਤੁਹਾਡੀ ਜਾਨ ਦੇ ਉੱਤੇ ਭਾਰੀ ਪੈ ਜਾਵੇ, ਕਿਉਂਕਿ ਇਸ ਵਕਤ ਨਦੀਆਂ, ਨਹਿਰਾਂ ਦਾ ਤੇ ਦਰਿਆਵਾਂ ਦਾ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੋ ਰਿਹਾ, ਕਿਉਂਕਿ ਪਿੱਛੋਂ ਪਾਣੀ ਤੇਜ਼ ਆਉਣ ਕਰਕੇ ਹੁਣ ਦਰਿਆਵਾਂ ਦੇ ਪਾਣੀ ਦਾ ਪੱਧਰ ਵੀ ਜਿਹੜਾ ਕਿ ਵਾਧਾ ਨਜ਼ਰ ਆ ਰਿਹਾ, ਜਿਸ ਕਰਕੇ ਦਰਿਆਵਾਂ ਦੇ ਨੇੜਲੇ ਪਿੰਡਾਂ ਵਾਲੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ।
ਤੇ ਹਾਂਜੀ ਦੋਸਤੋ, ਸਤਲੁਜ ਦਰਿਆ ਦੇ ਖੜੇ ਆ ਜੀ ਤੇ ਸਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਵਹਾਅ ਆ ਜੀ ਕਾਫੀ ਤੇਜ਼ ਹੋ ਰਿਹਾ ਤੇ ਵੱਧ ਰਿਹਾ ਜੀ। ਤੇ ਇਸੇ ਕਰਕੇ ਤੁਹਾਨੂੰ ਅਸੀਂ ਅਪਡੇਟ ਦੇਣੀ ਜ਼ਰੂਰੀ ਸੀਗੀ ਕਿ ਆਉਣ ਵਾਲੇ ਲਗਭਗ ਜਿਹੜੇ 24 ਤੋਂ 48 ਘੰਟੇ ਨੇ, ਉਹ ਲਗਭਗ ਪੰਜਾਬ ਦੇ ਲਈ ਖਤਰੇ ਦੀ ਘੰਟੀ ਹੈ ਜੀ। ਜਿਹੜੇ ਸਰਹੱਦੀ ਇਲਾਕੇ ਜਿਹੜੇ ਹੈਗੇ ਆ, ਜਿਹੜੇ ਵੀ ਸਾਡੇ ਪੰਜਾਬ ਦੇ ਸਤਲੁਜ ਦਰਿਆ ਦੇ ਨਾਲ ਕੰਢੀ ਇਲਾਕੇ ਨੇ, ਉਹਨਾਂ ਵਾਸਤੇ ਕਾਫੀ ਆਉਣ ਵਾਲਾ ਸਮਾਂ ਜਿਹੜਾ ਥੋੜਾ ਜਿਹਾ ਖਤਰਨਾਕ ਹੋ ਸਕਦਾ, ਕਿਉਂਕਿ ਜਿਹੜੀਆਂ ਬਰਸਾਤਾਂ ਜਿਹੜੀਆਂ ਜਾਂ ਬੱਦਲ ਫਟ ਰਹੇ ਨੇ ਹਿਮਾਚਲ ਦੇ ਵਿੱਚ, ਉਹਦਾ ਜਿਹੜਾ ਪਾਣੀ ਦਾ ਵਹਾਅ ਪਾਣੀ ਆ ਉਹ ਹੁਣ ਪੰਜਾਬ ਦੇ ਵਿੱਚ ਲਗਭਗ ਆਉਣਾ ਸ਼ੁਰੂ ਹੋ ਚੁੱਕਿਆ ਜੀ। ਤੇ ਇਹ ਪਰਸੋਂ ਦਰਿਆ ਦੀ ਹਾਲਤ ਜਿਹੜੀ, ਦਰਿਆ ਬਿਲਕੁਲ ਕਾਫੀ ਘੱਟ ਪਾਣੀ ਸੀ, ਅੱਜ ਦਰਿਆ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈ। ਤੇ ਆਉਣ ਵਾਲੇ ਜਿਹੜੇ 48 ਘੰਟੇ ਆ, ਉਹਦੇ ਵਿੱਚ ਤੁਸੀਂ ਪੰਜਾਬ ਦੇ ਲਈ ਲਗਭਗ ਖਤਰੇ ਦੀ ਘੰਟੀ ਹੈ ਜੀ। ਤੇ ਕਈ ਜਗ੍ਹਾ ਦੇ ਉੱਤੇ ਜਿਹੜੇ ਬੰਨ ਜਿਹੜੇ ਹੈਗੇ ਨੇ ਬਹੁਤ ਜ਼ਿਆਦਾ ਲੋ ਨੇ, ਬਹੁਤ ਜ਼ਿਆਦਾ ਵੀਕ ਨੇ, ਤੇ ਉਹਨਾਂ ਦੀ ਮੁਰੰਮਤ ਦੇ ਵਾਸਤੇ ਮੈਨੂੰ ਲੱਗਦਾ ਹੁਣੇ ਤੋਂ ਹੀ ਕੰਮ ਕਰਨਾ ਦੇਖਣਾ ਚਾਹੀਦਾ ਜੀ। ਤੇ ਹੋ ਸਕਦਾ ਜੀ ਕਿਤੇ ਨਾ ਕਿਤੇ ਜਿਹੜਾ ਹਾਲਾਤ ਜਿਹੜੇ ਆ ਲਗਭਗ 2-3 ਸਾਲ ਪਹਿਲਾਂ ਬਣੇ ਸੀ ਪੰਜਾਬ ਦੇ, ਉਹ ਹਾਲਾਤ ਦੁਬਾਰਾ ਨਾ ਕਿਤੇ ਬਣ ਜਾਣ, ਕਿਉਂਕਿ ਪਾਣੀ ਬਹੁਤ ਜ਼ਿਆਦਾ ਤੇ ਹਜੇ ਵੀ ਪਿੱਛੋਂ ਜਿਹੜੀ ਅਪਡੇਟ ਆ ਰਹੀ ਆ ਵੀ ਕਾਫੀ ਵੱਡੇ ਲੈਵਲ ਤੇ ਜਿਹੜਾ ਪਾਣੀ ਹੈਗਾ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਜੀ। ਤੇ ਇਸ ਕਰਕੇ ਇਹ ਅਪਡੇਟ ਜ਼ਰੂਰੀ ਸੀਗੇ ਵੀ ਪੰਜਾਬ ਦੇ ਜਿਹੜੇ ਹੋਰ ਇਲਾਕੇ ਵਿੱਚ ਜਿਹੜਾ ਦਰਿਆ ਸਤਲੁਜ ਦਰਿਆ ਲੱਗਦਾ ਜੀ, ਉਹਨਾਂ ਦੇ ਲਈ ਲਗਭਗ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਹੋ ਸਕਦੀ ਆ। ਪਾਣੀ ਬਹੁਤ ਜ਼ਿਆਦਾ ਲੈਵਲ ਜਿਹੜਾ ਆ ਹਾਈ ਹੋ ਰਿਹਾ ਜੀ, ਵੱਧ ਹੋ ਰਿਹਾ, ਤੇ ਜਿਹੜੇ ਵੀ ਦਰਿਆ ਦੇ ਬੰਨ੍ਹ ਦੇ ਉੱਤੇ ਲੋਕ ਰਹਿ ਰਹੇ ਨੇ ਉਹ ਆਪਣਾ ਧਿਆਨ ਜ਼ਰੂਰ ਰੱਖਣ। ਤੇ ਪਾਣੀ ਦਾ ਜਿੱਦਾਂ ਲੈਵਲ ਵੱਧ ਰਿਹਾ ਹੈ, ਉਸ ਹਿਸਾਬ ਦੇ ਨਾਲ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਪਿਛਲੇ 3 ਸਾਲ ਪਹਿਲਾਂ ਜਿਹੜੇ ਹੜ੍ਹ ਆਏ ਸੀ, ਤੇ ਉਹ ਹੜ੍ਹ ਦੁਬਾਰਾ ਆਉਣ ਦੀ ਸਥਿਤੀ ਦੇ ਵਿੱਚ ਕਿਤੇ ਨਾ ਕਿਤੇ ਪੰਜਾਬ ਦੁਬਾਰਾ ਫੇਰ ਲੱਗ ਰਿਹਾ ਜੀ। So thank you so much. ਸਾਡਾ ਮੇਨ ਮਕਸਦ ਡਰਾਉਣਾ ਨਹੀਂ, ਸਾਡਾ ਮੇਨ ਮਕਸਦ ਸਾਡਾ ਅਪਡੇਟ ਦੇਣਾ ਆ, ਤੇ ਸੋ ਉਹ ਅਪਡੇਟ ਦੇ ਰਿਹਾ ਤੁਹਾਨੂੰ ਪਾਣੀ ਦੀ।
ਤੇ ਸੋ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜਿਹੜੇ ਸਰਹੱਦੀ ਇਲਾਕਿਆਂ ਦੇ ਵਿੱਚ ਲੋਕ ਵਸੇ ਹੋਏ ਨੇ ਉਹਨਾਂ ਨੂੰ ਇਸ ਚੀਜ਼ ਦੇ ਬਾਰੇ ਅਪਡੇਸ਼ਨ ਜ਼ਰੂਰ ਮਿਲ ਜਾਏ। So thank you so much.
ਨਦੀਆਂ ਨਹਿਰਾਂ ਦੇ ਵਿੱਚ ਜਾਂ ਫਿਰ ਦਰਿਆਵਾਂ ਦੇ ਵਿੱਚ ਪਾਣੀ ਵੱਧ ਜਾਂਦਾ ਤਾਂ ਪਾੜ ਪੈਣ ਦਾ ਖਤਰਾ ਵੱਧ ਜਾਂਦਾ, ਜਿਸ ਕਰਕੇ ਨੇੜਲੇ ਜਿਹੜੇ ਲੋਕ ਹੁੰਦੇ ਨੇ, ਨੇੜਲੇ ਪਿੰਡਾਂ ਵਾਲੇ, ਉਹਨਾਂ ਦੀ ਜਿਹੜਾ ਕਿ ਜ਼ਿਆਦਾ ਖਤਰਾ ਹੋ ਜਾਂਦਾ, ਕਿਉਂਕਿ ਜਦੋਂ ਪਾੜ ਵਗੈਰਾ ਪੈ ਜਾਂਦਾ ਤਾਂ ਫਿਰ ਇਹ ਪਾਣੀ ਉਹਨਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਜਾਂਦਾ ਤੇ ਹੜ੍ਹ ਵਰਗੇ ਜਿਹੜੇ ਹਾਲਾਤ ਨੇ ਉਹ ਪੈਦਾ ਹੋ ਜਾਂਦੇ ਨੇ। ਜਿਸ ਦੇ ਚੱਲਦੇ ਹੁਣ ਤੁਹਾਨੂੰ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਇਸ ਵਕਤ ਜਿਹੜੇ ਦਰਿਆ ਨੇ ਉਹਨਾਂ ਦੇ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਸਤਲੁਜ ਦਰਿਆ ਦੀ ਅਸੀਂ ਗੱਲ ਕਰ ਰਹੇ ਹਾਂ, ਸਤਲੁਜ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ। ਇਸ ਕਰਕੇ ਹੁਣ ਲੋਕਾਂ ਨੂੰ ਵੀ ਥੋੜਾ ਸੁਚੇਤ ਹੋ ਕੇ ਰਹਿਣ ਦੀ ਜ਼ਰੂਰਤ ਹੈ ਤੇ ਜਿਹੜੇ ਲੋਕ ਗਰਮੀ ਤੋਂ ਰਾਹਤ ਪਾਉਣ ਵਾਸਤੇ ਨਦੀਆਂ ਨਹਿਰਾਂ ਦੇ ਵਿੱਚ ਡੁਬਕੀਆਂ ਲਾਉਂਦੇ ਨੇ, ਤਾਰੀਆਂ ਲਾਉਂਦੇ ਨੇ ਦਰਿਆਵਾਂ ਦੇ ਵਿੱਚ, ਤਾਂ ਹੁਣ ਉਹ ਪਾਣੀ ਤੋਂ ਆਪਣੀ ਦੂਰੀ ਬਣਾ ਲੈਣ, ਕਿਉਂਕਿ ਕਈ ਵਾਰ ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਤੇਜ਼ ਹੋ ਜਾਂਦਾ, ਬੇਸ਼ੱਕ ਤੁਹਾਨੂੰ ਤੈਰਨਾ ਵੀ ਆਉਂਦਾ ਹੋਵੇ ਪਰ ਕਈ ਵਾਰ ਪਾਣੀ ਦਾ ਤੇਜ਼ ਵਹਾਅ ਤੁਹਾਨੂੰ ਰੋੜ ਕੇ ਵੀ ਲਿਜਾ ਸਕਦਾ। ਇਸ ਕਰਕੇ ਕੱਲ੍ਹ ਨੂੰ ਤੁਹਾਡੀ ਜਾਨ ਤੇ ਕੋਈ ਖਤਰਾ ਬਣੇ ਇਸ ਤੋਂ ਪਹਿਲਾਂ ਹੀ ਤੁਸੀਂ ਸੁਚੇਤ ਹੋ ਜਾਓ। ਲਗਾਤਾਰ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚ ਪੈ ਰਹੀ ਬਾਰਿਸ਼ ਦੇ ਕਰਕੇ ਹੁਣ ਦਰਿਆਵਾਂ ਦਾ, ਨਹਿਰਾਂ ਦਾ ਤੇ ਨਦੀਆਂ ਦਾ ਪਾਣੀ ਜਿਹੜਾ ਕਿ ਓਵਰਫਲੋ ਹੁੰਦਾ ਹੋਇਆ ਨਜ਼ਰ ਆ ਰਿਹਾ। ਇਸ ਕਰਕੇ ਲੋਕਾਂ ਨੂੰ ਸੁਚੇਤ ਰਹਿਣ ਦੀ ਜਿਹੜੀ ਅਪੀਲ ਵੀ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ।